ਰਿਣੀ ਆ ਪਾਰਟੀ ਦਾ ਜਿਹਨੇ ਏਡਾ ਵੱਡਾ ਭਰੋਸਾ ਜਿਹੜਾ ਮੇਰੇ ਤੇ ਜਤਾਇਆ।
ਲੋਕ ਤਾਂ ਇਹ ਕਹਿੰਦੇ ਆ ਨਾ ਵੀ ਇਹਨਾਂ ਨੂੰ ਤਾਂ ਜੀ ਐਮਐਲਏ ਕੈਬਨਿਟ ਮਿਨਿਸਟਰੀ ਲੱਭੇ ਨੇ, ਤੇ ਥੋੜਾ ਜਿਹਾ ਕਲੀਅਰ ਕਰੋ ਵੀ ਲੋਕਾਂ ਨੂੰ ਵੀ ਤੁਹਾਨੂੰ ਤਾਂ ਪਤਾ ਹੀ ਨਹੀਂ ਸੀ ਇਸ ਬਾਰੇ।
ਨਹੀਂ ਨਹੀਂ, ਲੋਕ ਨਹੀਂ ਕਹਿੰਦੇ, ਇਹ ਵਿਰੋਧੀ ਕਹਿੰਦੇ ਹੁੰਦੇ ਆ, ਪਰ ਵਿਰੋਧੀ ਜਦੋਂ ਕਹਿੰਦੇ ਨੇ ਉਹ ਆਪਣੀਆਂ ਗੱਲਾਂ ਤੇ ਫਿਰ ਯੂ ਟਰਨ ਲੈਣਾ ਪੈਂਦਾ। ਸੋ ਮੈਂ ਇੱਕ ਗੱਲ ਕਹਿੰਦਾ ਇਮਾਨਦਾਰੀ ਨਾਲ, ਮੈਨੂੰ ਤਾਂ ਇੱਕ ਦਿਨ ਪਹਿਲਾਂ ਪਤਾ ਲੱਗਾ ਵੀ ਐਮਪੀ ਦੀ ਟਿਕਟ ਮੈਂ ਲੜਨੀ ਹੈ। ਸੋ ਮੈਂ ਰਿਣੀ ਆ ਪਾਰਟੀ ਦਾ ਜਿਹਨੇ ਏਡਾ ਵੱਡਾ ਭਰੋਸਾ ਜਿਹੜਾ ਮੇਰੇ ਤੇ ਜਤਾਇਆ।
ਲੋਕ ਤਾਂ ਇਹ ਕਹਿੰਦੇ ਆ ਨਾ ਵੀ ਇਹਨਾਂ ਨੂੰ ਤਾਂ ਜੀ ਐਮਐਲਏ ਕੈਬਨਿਟ ਮਿਨਿਸਟਰੀ ਲੱਭੇ ਨੇ, ਤੇ ਥੋੜਾ ਜਿਹਾ ਕਲੀਅਰ ਕਰੋ ਵੀ ਲੋਕਾਂ ਨੂੰ ਵੀ ਤੁਹਾਨੂੰ ਤਾਂ ਪਤਾ ਹੀ ਨਹੀਂ ਸੀ ਇਸ ਬਾਰੇ।
ਨਹੀਂ ਨਹੀਂ, ਲੋਕ ਨਹੀਂ ਕਹਿੰਦੇ, ਇਹ ਵਿਰੋਧੀ ਕਹਿੰਦੇ ਹੁੰਦੇ ਆ, ਪਰ ਵਿਰੋਧੀ ਜਦੋਂ ਕਹਿੰਦੇ ਨੇ ਉਹ ਆਪਣੀਆਂ ਗੱਲਾਂ ਤੇ ਫਿਰ ਯੂ ਟਰਨ ਲੈਣਾ ਪੈਂਦਾ। ਸੋ ਮੈਂ ਇੱਕ ਗੱਲ ਕਹਿੰਦਾ ਇਮਾਨਦਾਰੀ ਨਾਲ ਆਪਾਂ ਕੰਮ ਕੀਤਾ, ਕਿਸੇ ਕੋਲ ਰੁਪਈਏ ਦੇ ਰਵਾਂਦਾਰ ਨਹੀਂ, ਚਾਹ ਦੇ ਰਵਾਂਦਾਰ ਨਹੀਂ, ਔਰ ਜਿੰਨਾ ਸਮਾਂ ਮਿਲਿਆ ਰੀ ਇਮਾਨਦਾਰੀ ਦੀ ਲਹਿਰ ਤੇ ਚੱਲੇ ਹਾਂ ਆਪਾਂ। ਮੈਦਾਨ ਦੇ ਵਿੱਚ ਜਦੋਂ ਪਾਰਟੀਆਂ ਸਾਰੀਆਂ ਹੋਣ ਫਿਰ ਮੁਕਾਬਲਾ ਜਿਹੜਾ ਲੋਕ ਤੈਅ ਕਰਦੇ ਹੁੰਦੇ। ਮੈਂ ਅੱਗੇ ਵੀ ਬੜੀ ਵਾਰੀ ਕਿਹਾ, ਕਿਉਂਕਿ ਜਿਹੜਾ ਕਈ ਵਾਰੀ ਹੰਕਾਰ ਹੁੰਦਾ ਨਾ, ਇਹ ਲੋਕ ਨੇ, ਲੋਕਾਂ ਦੀ ਮੈਂ ਕਹਿ ਸਕਦਾ ਵੀ ਜਿਹੜੀ ਸੋਚ ਹੈ ਉਹ ਇਹ ਵੇਖਦੇ ਨੇ ਵੀ ਕੌਣ ਕੀ ਕਿਹਦੇ ਨਾਲ ਅਸੀਂ ਜਲਦੀ ਗੱਲ ਕਰ ਸਕਦੇ ਹਾਂ, ਕਿਹਦੇ ਤੋਂ ਅਸੀਂ ਕੰਮ ਲੈ ਸਕਦੇ ਹਾਂ।
ਬੱਚੇ ਨਹੀਂ ਸ਼ਿਕਾਇਤ ਕਰਦੇ ਜੀ ਬੱਚਿਆਂ ਨੂੰ ਮਿਲਣ ਦਾ ਮੌਕਾ ਅਕਸਰ ਬੱਚਿਆਂ ਦੀ ਹੁੰਦੀ ਹੈ ਜੀ।
ਬਿਲਕੁਲ ਜੀ, ਬੱਚੇ ਇਹ ਸ਼ਿਕਾਇਤ ਬਿਲਕੁਲ ਚੱਲਦੀ ਰਹਿੰਦੀ ਹੈ ਜੀ, ਕਰਦੇ ਵੀ ਨੇ। ਉਹਨਾਂ ਨੂੰ ਵੀ ਪਤਾ ਹੈ ਵੀ ਇਸ ਟਾਈਮ ਬਿਜ਼ੀ ਸ਼ਡਿਊਲ ਚੱਲ ਰਿਹਾ ਔਰ ਇਸ ਤੋਂ ਬਾਅਦ ਬੱਚਿਆਂ ਨੂੰ ਕੋਸ਼ਿਸ਼ ਕਰਨੀ ਹੈ ਵੀ, ਕਿਉਂਕਿ ਉਹ ਵੀ ਰੁੱਸੇ ਬੈਠੇ ਨੇ ਨਾ ਹੁਣ। ਅੱਗੇ ਕੀ ਹੁੰਦਾ ਸੀ, ਜਿੰਨੀ ਸੜਕ ਆ ਉਸੇ ਸੜਕ ਤੇ ਲੁੱਕ ਪਈ ਜਾਂਦੀ ਸੀ। ਸਾਈਕਲ ਸੀ, ਸਾਈਕਲਾਂ ਤੋਂ ਸਾਡੇ ਕੋਲ ਮੋਟਰਸਾਈਕਲ, ਮੋਟਰਸਾਈਕਲਾਂ ਤੋਂ ਗੱਡੀਆਂ ਤੇ ਅੱਗੇ ਸੜਕਾਂ ਹੋਈ। ਪਹਿਲਾਂ ਮੈਂ ਚੌਂਕ ਰੈਡੀ ਕੀਤੇ, ਹੁਣ ਚੋਣ ਜਾਬਤਾ ਕਰਕੇ ਇੱਕ ਚੌਂਕ ਹੋਰ ਤਿਆਰ ਕਰ ਰਿਹਾ ਸੀ, ਚੋਣ ਜਾਬਤਾ ਕਰਕੇ ਉਹਦਾ ਵੀ ਇਹ ਕੰਮ ਨਹੀਂ ਹੋ ਸਕਿਆ। ਕਈ ਜਗ੍ਹਾ ਸੀਵਰੇਜ ਦੀਆਂ ਸਮੱਸਿਆਵਾਂ ਨੇ, ਕਈ ਜਗ੍ਹਾ ਗਲੀਆਂ ਬਣਨ ਵਾਲੀਆਂ ਨੇ। ਸੋ ਜਦੋਂ ਦੇ ਬਣੇ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਔਰ ਪੂਰੀ ਦੌੜ ਲੱਗੀ ਹੋਈ ਹੈ, ਚਾਹੇ ਉਹ ਮੁਹੱਲਾ ਮੀਟਿੰਗਾਂ ਹੋਣ, ਚਾਹੇ ਉਹ ਰੈਲੀਆਂ ਹੋਣ, ਹਰ ਤਰ੍ਹਾਂ ਦੀ। ਇਸ ਵੇਲੇ ਅਸੀਂ ਬਟਾਲੇ ਹਾਂ ਅਮਨ ਸ਼ੈਰੀ ਕਲਸੀ ਜੀ ਦੇ ਨਾਲ। ਸੋ ਬਾਈ ਜੀ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
Thank you ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ
ਜੀ, ਦਿਨ ਦੀ ਸ਼ੁਰੂਆਤ ਹੋਈ ਹੈ, ਸੱਤ ਵੱਜਣ ਵਾਲੇ ਹੈ, ਕਿੰਨੇ ਕੁ ਵਜੇ ਸਵੇਰੇ ਉੱਠਦੇ ਹੋ ਤੇ ਕਿੰਨੇ ਕੁ ਵਜੇ ਪੈਂਦੇ ਹੋ? ਸਭ ਤੋਂ ਪਹਿਲਾਂ ਤਾਂ ਸਵਾਲ ਹੀ ਇਹ ਹੈ।
ਅਕਾਲ। ਮੈਂ ਜੀ ਸਵੇਰੇ ਤਕਰੀਬਨ ਸਾਢੇ ਪੰਜ ਛੇ ਵਜੇ ਨਾਲ ਉੱਠ ਜੀਦਾ ਜੀ, ਔਰ ਉਸ ਤੋਂ ਬਾਅਦ ਫਿਰ ਚੱਲ ਸੁਚੱਲ ਲੋਕਾਂ ਦੇ ਨਾਲ ਵਿਚਾਰ ਚਰਚਾ, ਕੰਮਾਂ ਦੀਆਂ ਗੱਲਾਂ, ਕਿਉਂਕਿ ਸਵੇਰੇ ਸਵੇਰੇ ਪਿੰਡਾਂ ਦੇ ਵਿੱਚੋਂ ਲੋਕ ਸਵੇਰੇ ਆ ਜਾਂਦੇ ਨੇ ਤੇ ਸ਼ਹਿਰ ਦੇ ਲੋਕ ਜਿਹੜੇ ਉਹ ਸ਼ਾਮ ਨੂੰ ਆਉਂਦੇ ਨੇ, ਪਰ ਹੁਣ ਹਾਲੇ ਸ਼ਾਮ ਨੂੰ ਸਿਟਿੰਗ ਨਹੀਂ ਹੋ ਰਹੀ। ਸੋ ਇਸ ਕਰਕੇ ਸਵੇਰੇ ਜਿਹੜਾ ਟਾਈਮ ਜਿਹੜਾ ਮਿਲ ਕੇ ਲੋਕਾਂ ਨੂੰ ਜਿਹੜੇ ਵਿਚਾਰ ਚਰਚਾ ਹੁੰਦੀ ਹੈ, ਕੰਮਾਂ ਕਾਰਾਂ ਦਾ ਦੌਰ ਹੁੰਦਾ, ਉਹਨੂੰ ਤਰਜੀਹ ਦੇ ਕੇ ਅੱਗੇ ਤੋਰੀਦਾ ਜੀ।
ਤੇ ਜੇ ਆਪਾਂ ਗੱਲ ਕੀਤੀ ਜਾਵੇ ਪ੍ਰੋਗਰਾਮਾਂ ਦੀ, ਜਿਵੇਂ ਸਵੇਰੇ ਅਰਲੀ ਮਾਰਨਿੰਗ ਆਪਾਂ ਰੱਖ ਦਿੰਦੇ ਹਾਂ, ਕਿੰਨੇ ਕੁ ਆਪਾਂ ਕਵਰ ਹੋ ਜਾਂਦਾ ਜੀ ਏਰੀਆ?
ਦੇਖੋ, ਜੇ ਤੇ ਲੋਕਲ ਹੋਵਾਂ ਤੇ ਇੱਕ ਦਿਨ 'ਚ ਅਲੱਗ-ਅਲੱਗ ਪ੍ਰੋਗਰਾਮਾਂ ਦੇ ਤਰੀਕੇ ਆ ਮੇਰੇ। ਇੱਕ ਮੀਟਿੰਗ ਹੁੰਦੀ ਸੋਫੇ ਵਾਲੀ, ਸਿਟਿੰਗ ਮੀਟਿੰਗ, ਜਿੱਥੇ ਬਹਿ ਕੇ ਮੈਂ ਮੀਟਿੰਗ ਕਰਨੀ। ਜੇ ਮੈਂ ਉਹ ਕਰਦਾ ਤੇ ਮੈਂ ਵੀਹ ਕੁ ਮੀਟਿੰਗਾਂ ਜਿਹੜੀਆਂ ਨੇ ਉਹ ਕਰ ਜਾਂਦਾ। ਇੱਕ ਮੀਟਿੰਗ ਹੈ ਮੇਰਾ ਮੇਰੀ ਜਿਸ ਤਰ੍ਹਾਂ ਮੈਂ ਗੱਡੀ 'ਤੇ ਬਹਿ ਕੇ ਕਰਦਾ, ਉਹਦੇ ਵਿੱਚ ਮੈਂ ਇੱਕ ਦਿਨ ਦੇ ਵਿੱਚ ਚਾਲੀ ਚਾਲੀ ਪੰਜਾਹ ਪੰਜਾਹ ਮੀਟਿੰਗਾਂ ਵੀ ਕੱਢ ਜਾਂਦਾ। ਉਹਦੇ 'ਚ ਇਹ ਹੁੰਦਾ ਵਾ ਵੀ ਪਰਿਵਾਰ ਸਾਰੇ ਇਕੱਠੇ ਹੁੰਦੇ ਆ, ਮੈਂ ਸਪੀਚ ਦੇ ਕੇ ਮੈਂ ਅੱਗੇ ਚਲਾ ਜਾਣਾ, ਫਿਰ ਵੀ ਚੱਲੀ ਜਾਂਦਾ ਵਧੀਆ।
ਤੇ ਜੇ ਗੱਲ ਕੀਤੀ ਜਾਵੇ ਜੀ ਆਪਣੇ ਜਿਹੜੇ ਹਲਕੇ ਦੀ ਆ, ਜਿਹੜਾ ਗੁਰਦਾਸਪੁਰ ਹਲਕਾ ਬਹੁਤ ਹੀ ਵੱਡਾ ਜੀ, ਚਾਹੇ ਆਪਾਂ ਪਠਾਨਕੋਟ ਸਾਈਡ ਲਾ ਲਈਏ, ਸੁਜਾਨਪੁਰ ਹੋ ਗਿਆ, ਉਧਰੋਂ ਵੀ ਕੰਢੀਦਾਰੇ ਹੋ ਗਿਆ, ਇੱਧਰੋਂ ਜੇ ਆਪਾਂ ਡੇਰਾ ਬਾਬਾ ਨਾਨਕ ਲਾ ਲਈਏ, ਟੋਟਲ ਏਰੀਆ ਕਵਰ ਕਰ ਦੋਗੇ ਜੀ ਜਦ ਤੱਕ?
ਦੇਖੋ, ਸਮਾਂ ਜ਼ਰੂਰ ਮੈਨੂੰ ਥੋੜ੍ਹਾ ਮਿਲਿਆ। ਜੇ ਮੈਨੂੰ ਕਿਤੇ ਪਹਿਲਾਂ ਪਤਾ ਹੁੰਦਾ ਤੇ ਫਿਰ ਤੇ ਇਸ ਟਾਈਮ ਇੰਨੀ ਮਿਹਨਤ ਕਰਨ ਦੀ ਵੀ ਲੋੜ ਨਹੀਂ, ਕਿਉਂਕਿ ਫਿਰ ਟੀਮਾਂ ਤੁਹਾਡੀਆਂ ਤਿਆਰ ਹੋ ਜਾਂਦੀਆਂ ਨੇ ਔਰ ਹੁਣ ਆਲਮੋਸਟ ਟੀਮਾਂ ਵੀ ਤਿਆਰ ਨੇ। ਬਟ ਇਹ ਆ ਵੀ ਆਪਾਂ ਲੱਗੇ ਵੀ ਆ, ਤਕਰੀਬਨ ਕਾਫੀ ਏਰੀਆ ਕਵਰ ਕਰ ਚੁੱਕੇ ਹਾਂ।
ਮਤਲਬ ਜਿਹੜੀ ਜ਼ਿੰਮੇਵਾਰੀ ਤੁਹਾਨੂੰ ਅਚਾਨਚੱਕ ਹੀ ਮਿਲੀ ਆ, ਪਹਿਲਾਂ ਆਪਾਂ ਨੂੰ ਕੋਈ ਇਹਦੇ ਬਾਰੇ ਕੋਈ ਪਲੈਨਿੰਗ ਨਹੀਂ ਸੀ, ਕੁਝ ਨਹੀਂ ਸੀ, ਹੈਂ?
ਨਹੀਂ, ਮੈਂ ਤੁਹਾਨੂੰ ਦੱਸਦਾ, ਮੈਨੂੰ ਤਾਂ ਇੱਕ ਦਿਨ ਪਹਿਲਾਂ ਪਤਾ ਲੱਗਾ ਵੀ ਐਮਪੀ ਦੀ ਟਿਕਟ ਮੈਂ ਲੜਨੀ ਹੈ। ਸੋ ਮੈਂ ਰਿਣੀ ਆ ਪਾਰਟੀ ਦਾ ਜਿਹਨੇ ਐਡਾ ਵੱਡਾ ਭਰੋਸਾ ਜਿਹੜਾ ਮੇਰੇ ਤੇ ਜਤਾਇਆ।
ਕਿਉਂਕਿ ਲੋਕ ਤਾਂ ਇਹ ਕਹਿੰਦੇ ਆ ਨਾ ਵੀ ਇਹਨਾਂ ਨੂੰ ਤਾਂ ਜੀ ਐਮਐਲਏ ਕੈਬਨਿਟ ਮਿਨਿਸਟਰ ਹੀ ਲੱਭੇ ਨੇ, ਤੇ ਥੋੜ੍ਹਾ ਜਿਹਾ ਕਲੀਅਰ ਕਰੋ ਵੀ ਲੋਕਾਂ ਨੂੰ ਵੀ ਤੁਹਾਨੂੰ ਤਾਂ ਪਤਾ ਹੀ ਨਹੀਂ ਸੀ ਇਸ ਬਾਰੇ।
ਨਹੀਂ ਨਹੀਂ, ਦੇਖੋ, ਲੋਕ ਨਹੀਂ ਕਹਿੰਦੇ, ਇਹ ਵਿਰੋਧੀ ਕਹਿੰਦੇ ਹੁੰਦੇ ਆ, ਪਰ ਵਿਰੋਧੀ ਜਦੋਂ ਕਹਿੰਦੇ ਨੇ ਉਹ ਆਪਣੀਆਂ ਗੱਲਾਂ ਤੇ ਫਿਰ ਯੂ ਟਰਨ ਲੈਣਾ ਪੈਂਦਾ। ਹੁਣ ਕਾਂਗਰਸ ਗੱਲ ਕਰਦੀ ਸੀ ਇਹ ਵਾਲੀ, ਅੱਜ ਆਪਣੇ ਡਿਪਟੀ ਸੀਐਮ, ਪ੍ਰਧਾਨ ਪੰਜਾਬ, ਸਾਰੇ ਬੰਦੇ ਲਾਉਣੇ ਪੈ ਗਏ ਉਹਨਾਂ ਨੂੰ। ਸੋ ਇਹ ਹਵਾ ਦੀਆਂ ਗੱਲਾਂ ਹੁੰਦੀਆਂ ਨੇ। ਸੋ ਪਾਰਟੀਆਂ ਕੋਸ਼ਿਸ਼ ਕਰਦੀਆਂ ਜਿਹੜਾ ਬੰਦਾ ਜਿੱਤਣ ਵਾਲਾ ਹੋਵੇ ਉਹਨੂੰ ਮੈਦਾਨ ਚ ਲਾਉਂਦੀਆਂ ਨੇ।
ਕਿਉਂਕਿ ਉਹ ਜਿਹੜੇ ਵਿਰੋਧੀ ਆਪਣੇ ਜੀ, ਉਹ ਇਹ ਕਹਿੰਦੇ ਆ, ਕਹਿੰਦੇ ਵੀ ਜਦੋਂ ਦੇ ਐਮਐਲਏ ਬਣੇ ਇਹਨਾਂ ਨੇ ਆਪਣੀਆਂ ਚਲਾਈਆਂ ਚੰਮਦੀਆਂ, ਇਹ ਤਾਂ ਲੁੱਟ ਕੇ ਖਾ ਗਏ ਜੀ ਸਾਰਾ ਕੁਝ ਕਹਿੰਦੇ।
ਇਹ ਆਮ ਆਦਮੀ ਪਾਰਟੀ ਵੱਲੋਂ ਕਹਿੰਦੇ?
ਹਾਂਜੀ ਹਾਂਜੀ, ਤੁਹਾਨੂੰ ਵੀ, ਤੁਸੀਂ ਪ੍ਰਧਾਨ ਹੋ ਇਕੱਲੇ ਹੋਲੀ ਸੋਲੀ ਤੁਸੀਂ ਹੋ ਇਲਾਕੇ ਦੇ ਜੀ।
ਮੈਂ ਪੁੱਛਣਾ ਚਾਹੁੰਦਾ, ਦੋ ਸਾਲ ਹੋਏ ਸਾਨੂੰ ਆਇਆਂ ਨੂੰ, ਪਿਛਲੇ ਪਚੱਤਰ ਸਾਲ ਤੇ ਇਹਨਾਂ ਕੋਲ ਪਏ, ਲੋਕ ਭਲੀ ਭਾਂਤ ਜਾਣਦੇ ਨੇ ਕੌਣ ਲੁੱਟਦਾ ਤੇ ਕੌਣ ਕੁੱਟਦਾ ਵੀ ਹੈ।
ਔਰ ਰਹੀ ਗੱਲ, ਗੱਲ ਕਰਨੀ ਬੜੀ ਸੌਖੀ ਹੈ, ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ। ਸੋ ਮੈਂ ਇਹ ਗੱਲ ਕਹਿ ਦਿਆਂ, ਇਮਾਨਦਾਰੀ ਨਾਲ ਆਪਾਂ ਕੰਮ ਕੀਤਾ, ਕਿਸੇ ਕੋਲ ਰੁਪਈਏ ਦੇ ਰਵਾਂਦਾਰ ਨਹੀਂ, ਚਾਹ ਦੇ ਰਵਾਂਦਾਰ ਨਹੀਂ, ਔਰ ਜਿੰਨਾ ਸਮਾਂ ਮਿਲਿਆ ਰੀ ਇਮਾਨਦਾਰੀ ਦੀ ਲਹਿਰ ਤੇ ਚੱਲੇ ਹਾਂ ਆਪਾਂ। ਬਾਕੀ ਇਹਨਾਂ ਦਾ ਕੀ ਹੈ, ਇਹਨਾਂ ਨੇ ਤਾਂ ਬੋਲੀ ਜਾਣਾ ਬੋਲੀ ਜਾਣ, ਸਾਨੂੰ ਇਹਨਾਂ ਦੀ ਕੋਈ ਪਰਵਾਹ ਨਹੀਂ।
ਕਿਉਂਕਿ ਜੇ ਆਪਾਂ ਗੱਲ ਇਸ ਵੇਲੇ ਕੀਤੀ ਜਾਵੇ ਜੀ, ਸਿਰਫ ਲਗਭਗ ਦਸ ਕੁ ਦਿਨ ਰਹਿ ਗਏ ਆ ਜੀ, ਤੇ ਜੇ ਆਪਾਂ ਮੁਕਾਬਲੇ ਦੀ ਗੱਲ ਕੀਤੀ ਜਾਵੇ, ਤੁਸੀਂ ਮੇਨ ਕਿਹਦੇ ਨਾਲ ਆਪਣੇ ਆਪ ਨੂੰ ਵੀ ਕਰਦੇ ਹੋ ਵੀ ਇਹਦੇ ਨਾਲ ਮੇਰਾ ਮੁਕਾਬਲਾ, ਹੋਰ ਕਿਸੇ ਨਾਲ ਨਹੀਂ?
ਦੇਖੋ, ਮੈਦਾਨ ਦੇ ਵਿੱਚ ਜਦੋਂ ਪਾਰਟੀਆਂ ਸਾਰੀਆਂ ਹੋਣ, ਫਿਰ ਮੁਕਾਬਲਾ ਜਿਹੜਾ ਲੋਕ ਤੈਅ ਕਰਦੇ ਹੁੰਦੇ। ਮੈਂ ਅੱਗੇ ਵੀ ਬੜੀ ਵਾਰੀ ਕਿਹਾ, ਕਿਉਂਕਿ ਇਹਦੇ ਵਿੱਚ ਜਿਹੜਾ ਕਈ ਵਾਰੀ ਹੰਕਾਰ ਹੁੰਦਾ ਨਾ, ਇਹ ਲੋਕ ਨੇ, ਲੋਕਾਂ ਦੀ ਮੈਂ ਕਹਿ ਸਕਦਾ ਵੀ ਜਿਹੜੀ ਸੋਚ ਹੈ, ਉਹ ਇਹ ਵੇਖਦੇ ਨੇ ਵੀ ਕੌਣ ਆ, ਕਿ ਕਿਹਦੇ ਨਾਲ ਅਸੀਂ ਜਲਦੀ ਗੱਲ ਕਰ ਸਕਦੇ ਹਾਂ, ਕਿਹਦੇ ਤੋਂ ਅਸੀਂ ਕੰਮ ਲੈ ਸਕਦੇ ਹਾਂ, ਲੋਕਾਂ ਦੀ ਪਹੁੰਚ ਤੱਕ ਕੌਣ ਆ, ਲੋਕ ਉਧਰਲੇ ਪਾਸੇ ਨੂੰ ਰੁਖ ਕਰਦੇ ਨੇ।
ਕਿਉਂਕਿ ਮੈਂ ਇਹ ਸਵਾਲ ਇਸ ਕਰਕੇ ਪੁੱਛਿਆ ਜੀ ਕਿਉਂਕਿ ਤੁਸੀਂ ਯੰਗ ਹੋ ਔਰ ਜਦੋਂ ਤੁਸੀਂ ਆਏ ਸੀ ਲੋਕਾਂ ਨੂੰ ਇਹ ਲੱਗਦਾ ਸੀ ਵੀ ਇਹ ਸਭ ਤੋਂ ਜਿਹੜੇ ਨੌਜਵਾਨ ਇਸ ਵੇਲੇ ਬਾਨਵੇਂ ਜਿਹੜੇ ਚੁਣ ਕੇ ਗਏ ਨੇ ਜ਼ਿਆਦਾਤਰ। ਔਰ ਮੈਂ ਜਿਹੜੀ ਸਵਾਲ ਉਦੋਂ ਭਾਬੀ ਜੀ ਨੂੰ ਵੀ ਪੁੱਛਿਆ ਸੀ, ਮੈਂ ਕਿਹਾ ਜੀ ਸਮਾਂ ਮਿਲ ਜਾਂਦਾ, ਸਵੇਰ ਹੋ ਗਈ, ਉਹ ਵੀ ਸਵੇਰੇ ਤੁਹਾਡੇ ਵਾਂਗੂ ਐਨ ਫੁਰਤੀ ਦੇ ਵਿੱਚ ਨਿਕਲ ਗਏ ਸਵੇਰੇ ਸਵੇਰੇ। ਉਹਦੇ ਬਾਰੇ ਕਦੇ ਹੋਇਆ ਜੀ ਕੋਈ ਡਿਸਕਸ ਜਦੋਂ ਰਾਤ ਨੂੰ ਆਉਂਦੇ ਹੋ ਘਰੇ, ਕਿ ਟਾਈਮ ਹੀ ਨਹੀਂ ਮਿਲਿਆ ਜੀ ਕਦੇ?
ਹੁਣ ਵੀ ਆਇਆ ਘਰੋਂ ਦੋ ਚਾਰ ਹੀ ਸਵੇਰੇ ਉੱਠ ਕੇ ਚਾਹ ਪਾਣੀ ਪਿਆਇਆ, ਬਸ ਉਸ ਤੋਂ ਬਾਅਦ ਚੱਲ ਸੋ ਚੱਲ, ਕਿਉਂਕਿ ਸ਼ਡਿਊਲ ਬਿਜ਼ੀ ਚੱਲ ਰਿਹਾ ਤੇ ਉਹਦੇ ਨਾਲ ਇਹ ਆ ਵੀ ਹੁਣ ਤੇ ਹਰ ਕੋਈ ਬੰਦਾ ਮਿਹਨਤ ਕਰ ਰਿਹਾ, ਪਰਿਵਾਰ ਦਾ ਹਰ ਜੀ ਮਿਹਨਤ ਕਰ ਰਿਹਾ, ਔਰ ਮੈਂ ਇਸ ਮਿਹਨਤ ਦਾ ਨਤੀਜਾ ਹੁੰਦਾ ਹੈ। ਦੇਖੋ, ਅਸੀਂ ਤਾਂ ਕਦੀ ਸੋਚਿਆ ਨਹੀਂ ਵੀ ਇਲੈਕਸ਼ਨਾਂ ਲੜਾਂਗੇ, ਪਰ ਇਮਾਨਦਾਰੀ ਨਾਲ ਕੰਮ ਕੀਤਾ, ਜ਼ਿੰਮੇਵਾਰੀਆਂ ਵੱਧਦੀਆਂ ਗਈਆਂ, ਇਮਾਨਦਾਰੀ ਨਾਲ ਤੁਰੇ। ਅੱਜ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਦੀ ਵਿੱਚ ਜਿਸ ਤਰ੍ਹਾਂ ਵੀ ਟਿਕਟ ਮਿਲੀ ਆ, ਉਹਦਾ ਜੇ ਲੋਕ ਫਤਵਾ ਦਿੰਦੇ ਆ ਤੇ ਉਹਦਾ ਹਿੱਸਾ ਬਣਨ ਜਾ ਰਿਹਾ।
ਬੱਚੇ ਨਹੀਂ ਸ਼ਿਕਾਇਤ ਕਰਦੇ ਜੀ ਬੱਚਿਆਂ ਨੂੰ ਮਿਲਣ ਦਾ ਮੌਕਾ? ਅਕਸਰ ਬੱਚਿਆਂ ਦੀ ਹੁੰਦੀ ਹੈ ਜੀ।
ਬਿਲਕੁਲ ਜੀ, ਬੱਚੇ ਇਹ ਸ਼ਿਕਾਇਤ ਬਿਲਕੁਲ ਚੱਲਦੀ ਰਹਿੰਦੀ ਹੈ ਜੀ, ਕਰਦੇ ਵੀ ਨੇ। ਸੋ ਮੈਂ ਇਹ ਦੱਸਣਾ ਚਾਹੁੰਦਾ ਵੀ ਉਹਨਾਂ ਦੇ ਨਾਲ ਨਾਲ ਉਹਨਾਂ ਨੂੰ ਵੀ ਪਤਾ ਹੈ ਵੀ ਇਸ ਟਾਈਮ ਬਿਜ਼ੀ ਸ਼ਡਿਊਲ ਚੱਲ ਰਿਹਾ ਔਰ ਇਸ ਤੋਂ ਬਾਅਦ ਬੱਚਿਆਂ ਨੂੰ ਕੋਸ਼ਿਸ਼ ਕਰਨੀ ਹੈ ਵੀ, ਕਿਉਂਕਿ ਉਹ ਵੀ ਰੁੱਸੇ ਬੈਠੇ ਨੇ ਨਾ ਹੁਣ।
ਵੱਡੇ ਵੱਡੇ ਆ ਜੀ, ਸਮਝਦਾਰ ਨੇ ਕਿ ਹਲੇ ਬੱਚੇ ਛੋਟੇ ਨੇ ਜੀ?
ਨਹੀਂ, ਇੱਕ ਬੇਟਾ ਤੇ ਮੇਰਾ ਡੇਢ ਸਾਲ ਦਾ, ਇੱਕ ਬੇਟਾ ਜਿਹੜਾ ਉਹ ਸੈਵਨਥ 'ਚ ਪੜ੍ਹ ਰਿਹਾ ਔਰ ਬੇਟੀ ਜਿਹੜੀ ਆ ਉਹ ਨਾਈਨਥ ਦੇ ਵਿੱਚ ਪੜ੍ਹ ਰਹੀ ਆ।
ਅੱਛਾ ਜੀ।
ਤਿੰਨ ਬੱਚੇ ਨੇ ਮੇਰੇ ਔਰ ਮਦਰ ਹੈ, ਬ੍ਰਦਰ ਹੈ, ਵੀ ਵਧੀਆ ਪਰਿਵਾਰ ਸਾਡਾ ਜਿਹੜਾ ਵਧੀਆ ਚੱਲ ਰਿਹਾ ਜੀ ਕੰਮ ਕਰ।
ਤੇ ਜੇ ਆਪਾਂ ਜੇ ਗੱਲ ਕਰੀਏ ਜੀ ਹੁਣ ਆਪਾਂ ਇਲਾਕੇ ਦੀ, ਜਿਹੜਾ ਵਿਕਾਸ ਹੈ, ਜਿਵੇਂ ਤੁਸੀਂ ਬਟਾਲੇ ਤੋਂ ਬਿਲੋਂਗ ਕਰਦੇ ਹੋ, ਇਸ ਦੇ ਵਿੱਚ ਜਦੋਂ ਤੁਸੀਂ ਆਏ ਹੋ ਉਹ ਤੋਂ ਪਹਿਲਾਂ ਜਿਹੜੀ ਵੀ ਪਾਰਟੀ ਸੀ ਉਹਨੇ ਕਿਹੜੇ ਕੰਮ ਜਿਹੜੇ ਛੱਡੇ ਹੋਏ ਸੀ ਜਾਂ ਲੱਗਦਾ ਸੀ ਵੀ ਕੋਈ ਕੀਤਾ ਕਿ ਨਹੀਂ ਕੀਤਾ, ਜਾਂ ਤੁਸੀਂ ਜਦੋਂ ਆਏ ਹੋ ਤੁਸੀਂ ਕੀ ਕੀ ਵਿਕਾਸ ਕੰਮ ਕੀਤੇ? ਕਿਉਂਕਿ ਵਿਰੋਧੀ ਇਹ ਕਹਿੰਦੇ ਇਹਨਾਂ ਨੇ ਨਾ ਪਹਿਲਾਂ ਕੁਝ ਕੀਤਾ, ਹੁਣ ਢਾਈ ਸਾਲ ਹੋ ਗਏ ਤਾਂ ਚੁੱਪ ਕਰਕੇ ਬੈਠੇ, ਕਹਿੰਦੇ ਜੀ ਢਾਈ ਸਾਲ ਸਾਲ ਹੋਰ ਚਾਹੀਦੇ ਫਿਰ ਅਸੀਂ ਵਿਕਾਸ ਕਰਾਂਗੇ।
ਮੈਂ ਇੱਕ ਗੱਲ ਪੁੱਛਣੀ ਚਾਹੁੰਦਾ, ਸ਼ਾਇਦ ਤੁਸੀਂ ਵੀ ਕਿਤੇ ਆਓ ਬਟਾਲੇ ਤੇ ਤੁਹਾਨੂੰ ਵੀ ਪਤਾ ਲੱਗੂਗਾ ਵੀ ਵਾਕਿਆ ਕੰਮ ਹੋਇਆ। ਆਪਾਂ ਤੇ ਜਦੋਂ ਦੇ ਬਣੇ ਆ ਕੰਮ ਕਰ ਰਹੇ ਆ, ਮਿਹਨਤ ਕਰ ਰਹੇ ਆ ਜੀ। ਅੱਗੇ ਕੀ ਹੁੰਦਾ ਸੀ, ਜਿੰਨੀ ਸੜਕ ਆ ਉਸੇ ਸੜਕ ਤੇ ਲੁੱਕ ਪਈ ਜਾਂਦੀ ਸੀ। ਸਾਈਕਲ ਸੀ, ਸਾਈਕਲਾਂ ਤੋਂ ਸਾਡੇ ਕੋਲ ਮੋਟਰਸਾਈਕਲ, ਮੋਟਰਸਾਈਕਲਾਂ ਤੋਂ ਗੱਡੀਆਂ ਤੇ ਆ ਗਏ, ਸੜਕਾਂ ਉਹੀ। ਹੁਣ ਆ ਕੇ ਮੈਂ ਆਪਣੇ ਸ਼ਹਿਰ ਦੀ ਨੁਹਾਰ ਬਦਲ ਰਿਹਾ, ਇਹਦਾ ਨਿਖਾਰ ਕਰ ਰਿਹਾ। ਪਹਿਲਾਂ ਮੈਂ ਚੌਂਕ ਰੈਡੀ ਕੀਤੇ, ਹੁਣ ਚੋਣ ਜਾਬਤਾ ਕਰਕੇ ਇੱਕ ਚੌਂਕ ਹੋਰ ਤਿਆਰ ਕਰ ਰਿਹਾ ਸੀ। ਚੋਣ ਜਾਬਤਾ ਕਰਕੇ ਉਹਦਾ ਵੀ ਇਹ ਕੰਮ ਨਹੀਂ ਹੋ ਸਕਿਆ। ਸੜਕਾਂ ਚੌੜੀਆਂ, ਕਈ ਜਗ੍ਹਾ ਸੀਵਰੇਜ ਦੀਆਂ ਸਮੱਸਿਆਵਾਂ ਨੇ, ਕਈ ਜਗ੍ਹਾ ਗਲੀਆਂ ਬਣਨ ਵਾਲੀਆਂ ਨੇ। ਸੋ ਜਦੋਂ ਦੇ ਬਣੇ ਵਿਕਾਸ ਦੀ ਨੇਰੀ ਠਾਈ ਪਈ ਆ। ਹੁਣ ਤਹਿਸੀਲ ਕੰਪਲੈਕਸ ਸੀ ਬਟਾਲੇ ਦਾ, ਉਹਦਾ ਕੋਈ ਪਤਾ ਨਹੀਂ ਵੀ ਉਹਦੀਆਂ ਛੱਤਾਂ ਕਦੋਂ ਡਿੱਗ ਜਾਣੀਆਂ। ਉਹਦਾ ਵੀ ਉਦਘਾਟਨ ਕੀਤਾ, ਉਹਦਾ ਵੀ ਕੰਮ ਚੱਲ ਰਿਹਾ। ਗਿਆਰਾਂ ਕਰੋੜ ਰੁਪਈਆ ਸਕੂਲ ਆਫ ਐਮੀਨੈਂਸ ਦਾ ਜਿਹੜਾ ਲੈ ਕੇ ਆਇਆ, ਉਹ ਵੀ ਜਿਹੜਾ ਤਿਆਰੀ ਉਹਦੀ ਹੋਣ ਲੱਗੀ ਹੈ ਜੀ। ਫਿਰ ਮੁਹੱਲਾ ਕਲੀਨਿਕ ਜਿਹੜੇ ਨੇ ਉਹ ਬਟਾਲੇ ਵਿੱਚ ਖੋਲ੍ਹੇ, ਇਹਦੇ ਲੋਕਾਂ ਨੂੰ ਫਾਇਦਾ ਹੋ ਰਿਹਾ ਜਿਹੜਿਆਂ ਨੂੰ। ਹੁਣ ਮੈਂ ਬਟਾਲੇ ਹਲਕੇ ਦਾ ਵੀ ਡਾਟਾ ਕੱਢਿਆ, ਅੱਸੀ ਪਰਸੈਂਟ ਲੋਕਾਂ ਦੇ ਬਿੱਲ ਜਿਹੜੇ ਨੇ ਜ਼ੀਰੋ ਆ ਰਹੇ ਨੇ। ਕਿਉਂ ਨਾ ਲੋਕ ਵੋਟ ਪਾਉਣਗੇ? ਹੁਣ ਜਿਹਦਾ ਪਰਸਨਲੀ ਫਾਇਦਾ ਹੋ ਰਿਹਾ ਉਹ ਕਿਉਂ ਨਾ ਕੰਮ ਕਰੂਗਾ ਜੀ?
ਕਿਉਂਕਿ ਇਹ ਕਹਿੰਦੇ ਜੀ ਸਾਡੇ ਕੀਤੇ ਕੰਮਾਂ ਦੇ ਜਿਹੜੇ ਉਦਘਾਟਨ ਸੀ ਇਹਨਾਂ ਨੇ ਪਹਿਲਾਂ ਰੋਕ ਤੇ ਮੁੜ ਕੇ ਉਹੀ ਕਰ ਰਹੇ ਨੇ, ਇਹਨਾਂ ਨੇ ਆਪਣਾ ਨਵਾਂ ਕੋਈ ਪ੍ਰੋਜੈਕਟ ਨਹੀਂ ਲਿਆਂਦਾ, ਕੋਈ ਉਹਦਾ ਉਦਘਾਟਨ ਨਹੀਂ ਕਰ ਰਹੇ, ਸਾਡੇ ਕੀਤੇ ਕੰਮਾਂ ਦਾ ਮੁੜ ਮੁੜ ਕੇ ਹੀ ਨੀਂਹ ਪੱਥਰ ਲਾ ਕੇ ਉਦਘਾਟਨ ਕਰੀ ਜਾਂਦੇ ਨੇ।
<laughs> ਸੋ ਕਹਿਣ ਦਾ ਭਾਵ ਇਹ ਆ ਵੀ ਇਹ ਲੋਕ ਭਲੀ ਭਾਂਤ ਜਾਣਨ ਡੈ ਪਏ ਨੇ ਵੀ ਹੁਣ ਇਹਨਾਂ ਦੇ ਵੱਸ ਦੀ ਗੱਲ ਨਹੀਂ ਆ, ਆਪਾਂ ਹੁਣ ਤਗੜੇ ਹੋ ਕੇ ਨਵਾਂ ਵਿਕਲਪ ਵਿਕਲਪ ਲੈ ਕੇ ਆਈਏ। ਉਹ ਕਹਿੰਦੇ ਨਾ, ਪਿੱਪਲਾਂ ਦਿਆ ਪੱਤਿਆ ਕਿਉਂ ਖੜ ਖੜ ਲਾਈ ਐ, ਸੁੱਕੇ ਪੱਤੇ ਝੜ ਗਏ ਰੁੱਤ ਨਵਿਆਂ ਦੀ ਆਈ ਐ। ਲੋਕ ਚਾਹੁੰਦੇ ਨੇ ਵੀ ਯਾਰ ਇਹੋ ਵਜ਼ੀਰੀਆਂ, ਇਹੋ ਸਾਰੀਆਂ ਆਪਣੇ ਸਿਆਸਤ ਦੀਆਂ ਕੁਰਸੀਆਂ ਇਹਨਾਂ ਦੇ ਪਰਿਵਾਰਾਂ 'ਚ ਨੇ। ਜਿਸ ਘਰ ਦੇ ਵਿੱਚ ਪਹਿਲਾਂ ਬਜ਼ੁਰਗਾਂ ਨੂੰ ਸਲੂਟ ਵੱਜਦੇ ਹੋਣਗੇ, ਫਿਰ ਉਹਨਾਂ ਦੇ ਉਹਨਾਂ ਨੂੰ ਆਪ ਵੱਜਦੇ ਹੋਣਗੇ, ਫਿਰ ਅੱਗੋਂ ਬੱਚਿਆਂ ਨੂੰ ਵੀ ਵੱਜਦੇ ਹੋਣਗੇ। ਇਹ ਜਿਹੜਾ ਸਲੂਟ ਹੈ ਨਾ, ਜਿਹੜੀ ਅਫਸਰਸ਼ਾਹੀ ਦਾ, ਜਿਸ ਤਰ੍ਹਾਂ ਮੈਂ ਕਹਿ ਸਕਦਾ ਵੀ ਬੋਲਬਾਲਾ ਰਿਹਾ ਹੋਊਗਾ, ਕਹਿਣ ਦਾ ਭਾਵ ਇਹ ਵੀ ਇਹ ਹੁਣ ਲੋਕ ਚਾਹੁੰਦੇ ਨੇ ਵੀ ਆਪਾਂ ਕੋਈ ਉਸ ਬੰਦੇ ਨੂੰ, ਉਹਨਾਂ ਬੰਦਿਆਂ ਨੂੰ ਅੱਗੇ ਕਰੀਏ ਜਿਹੜੇ ਸਾਡੀ ਗੱਲ ਤੇ ਸੁਣ ਸਕਣ।
ਕਿਉਂਕਿ ਆਪਣੇ ਜਿਹੜੇ ਬੀਜੇਪੀ ਵਾਲੇ ਨੇ, ਪਹਿਲਾਂ ਵੀ ਉਹਨਾਂ ਦੇ ਹੀ ਸਨੀ ਦਿਓਲ ਰਹੇ ਨੇ ਜੀ, ਔਰ ਉਹ ਕਹਿੰਦੇ ਜੀ ਅਸੀਂ ਉਹਨਾਂ ਨੂੰ ਸਵਾਲ ਕੀਤੇ, ਕਹਿੰਦੇ ਸਾਡੇ ਤੱਕ ਵਿਕਾਸ ਹੀ ਬੜੇ ਹੋਏ ਨੇ, ਉਹਨਾਂ ਨੇ ਐਂਬੂਲੈਂਸਾਂ ਦਿੱਤੀਆਂ ਕਹਿੰਦੇ ਕਰੋਨਾ ਕਾਲ ਦੇ ਵਿੱਚ, ਤੇ ਉਹਨਾਂ ਉਹ ਤਾਂ ਹਮੇਸ਼ਾ ਹੀ ਆਉਂਦੇ ਰਹੇ, ਇਹਨਾਂ ਨੂੰ ਹੀ ਨਹੀਂ ਕਹਿੰਦੇ ਦਿਖੇ, ਸਾਡੇ ਤਾਂ ਉਹਨਾਂ ਨੇ ਕੰਮ ਹੀ ਬੜੇ ਕੀਤੇ ਜੀ।
ਸੈਂਟਰ 'ਚ ਸਰਕਾਰ ਸੀ, ਤੁਸੀਂ ਚਾਹੁੰਦੇ ਤੇ ਬੜਾ ਕੁਝ ਲੈ ਕੇ ਆ ਸਕਦੇ ਸੀ, ਕੀਤਾ ਕੀ ਕੋਈ ਇੱਕ ਵੀ? ਇਹ ਨਹੀਂ ਗੱਲ। ਵੇਖੋ, ਕਿਤੇ ਆ ਗਰਾਊਂਡਾਂ 'ਚ ਪੰਘੂੜੇ ਲਾ ਤੇ ਵੱਡਾ ਪ੍ਰੋਜੈਕਟ ਕੀ ਆ?
ਹਾਂ, ਕਹਿੰਦੇ ਐਂਬੂਲੈਂਸਾਂ ਦਿੱਤੀਆਂ,
ਉਹ ਐਂਬੂਲੈਂਸਾਂ ਦਿੱਤੀਆਂ ਨੇ, ਚਲੋ ਬਹੁਤ ਵੱਡਾ ਪ੍ਰੋਜੈਕਟ ਆ। ਸੋ ਕਹਿਣ ਦਾ ਭਾਵ ਇਹਨਾਂ ਕੋਈ ਗੱਲਾਂ ਹੀ ਨੇ, ਹੋਰ ਕੁਝ ਨਹੀਂ ਆ। ਪਰ ਮੈਂ ਇੱਕ ਗੱਲ ਕਹੂੰਗਾ, ਜੇ ਮੈਨੂੰ ਮੇਰੇ ਲੋਕ ਫਤਵਾ ਦਿੰਦੇ ਨੇ, ਹਰ ਹਲਕੇ ਦੀ ਸਮੱਸਿਆ ਵਾ ਇੱਥੇ। ਮੈਂ ਜੇ ਬਟਾਲੇ ਦੀ ਗੱਲ ਕਰਾਂ, ਇੱਥੇ ਇੰਡਸਟਰੀ ਦੀ ਸਮੱਸਿਆ ਵਾ। ਜੇ ਆਪਣੇ ਕਾਦੀਆਂ ਦੀ ਗੱਲ ਕਰੀਏ ਤੇ ਇੱਥੇ ਉੱਨ ਮਿਲ ਹੁੰਦੀ ਸੀ ਬੜੀ ਵੱਡੀ ਸਾਡੀ। ਜੇ ਦੀਨਾ ਨਗਰ ਦੀ ਗੱਲ ਕਰੀਏ ਤੇ ਉੱਥੇ ਪਾਣੀ ਦੀ ਸਮੱਸਿਆ ਬੜੀ ਆ। ਜੇ ਉਹ ਪਠਾਨਕੋਟ ਦੀ ਗੱਲ ਕਰੀਏ ਤੇ ਉੱਥੇ ਫਾਟਕਾਂ ਦੀ ਸਮੱਸਿਆ ਬਹੁਤ ਆ। ਸੋ ਹਰ ਹਲਕੇ ਦੀ ਆਪੋ ਆਪਣੀ ਸਮੱਸਿਆ। ਅਸੀਂ ਚਾਹੁੰਦੇ ਹਾਂ ਵੱਡੇ ਪ੍ਰੋਜੈਕਟ ਲੈ ਕੇ ਆਈਏ, ਅਸੀਂ ਚਾਹੁੰਦੇ ਹਾਂ ਵੱਡੀ ਇੰਡਸਟਰੀ ਲੈ ਕੇ ਆਈਏ ਤਾਂ ਜੋ ਕਿ ਸਾਡਾ ਏਰੀਆ ਦੀ ਏਰੀਆ ਪ੍ਰਫੁੱਲਤ ਹੋ ਸਕੇ। ਅਸੀਂ ਚਾਹੁੰਦੇ ਹਾਂ ਵੀ ਵੱਡੇ ਹਸਪੀਟਲ ਲੈ ਕੇ ਆਈਏ ਤਾਂ ਜੋ ਕਿ ਸਾਨੂੰ ਇੱਥੋਂ ਚੰਡੀਗੜ੍ਹ ਨੂੰ ਜਾਂ ਦਿੱਲੀ ਨੂੰ ਕੂਚ ਕਰਨਾ ਪੈਂਦਾ, ਉਹ ਨਾ ਜਾਣਾ ਪਵੇ। ਸੋ ਇਹ ਕਮੀਆਂ ਰਹੀਆਂ। ਫਿਰ ਵੱਡੀ ਵੱਡੀ ਗੱਲ ਜਿਹੜੀ ਸਭ ਤੋਂ ਨਸ਼ਾ, ਹੁਣ ਬਾਰਡਰ ਆ, ਉਹਨੇ ਮੈਂ ਕਹਿ ਸਕਦਾ ਵਾਂ ਵੀ ਪੰਛੀ ਨਹੀਂ ਆਉਂਦੇ ਜਿੰਨੇ ਡਰੋਨ ਆਉਂਦੇ ਆ। ਉਹ ਨਸ਼ਾ ਜਿਹੜਾ ਬੰਦ ਕਰਨਾ ਬਹੁਤ ਜ਼ਿਆਦਾ ਵੀ ਉਹ ਬਾਰਡਰਾਂ ਦੀ ਜਿਹੜੀ ਸਿਕਿਉਰਿਟੀ ਪਰਪਸ ਵਾਈ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਆਪਾਂ ਪੰਜਾਬ ਦਾ ਬਚਾਅ ਕਰਨਾ ਚਾਹੁੰਦੇ ਹਾਂ, ਜੇ ਆਪਾਂ ਆਪਣੇ ਦੇਸ਼ ਦਾ ਬਚਾਅ ਕਰਨਾ ਚਾਹੁੰਦੇ ਹਾਂ, ਸਾਨੂੰ ਸਭ ਤੋਂ ਪਹਿਲਾਂ ਆਪਣੇ ਬਾਰਡਰਾਂ ਦੀ ਸੁਰੱਖਿਆ ਜਿਹੜੀ ਆ ਉਹ ਵਧਾਉਣੀ ਪੈਣੀ ਹੈ। ਔਰ ਮੈਂ ਇਹੋ ਗੱਲ ਆ ਵੀ ਜੇ ਜਿਤਾ ਕੇ ਭੇਜਦੇ ਆ ਲੋਕ ਸਭਾ ਦੀ ਆਪਣੇ ਦੀ, ਆਪਣੇ ਕਿਸਾਨ ਭਰਾਵਾਂ ਦੀ, ਆਪਣੇ ਪੰਜਾਬ ਦੀ ਗੱਲ ਰੱਖਣ ਦਾ ਜੇ ਵੱਡੀ ਪੰਚਾਇਤ 'ਚ ਮੌਕਾ ਮਿਲਦਾ ਤੇ ਆਪਣੇ ਹੱਕ ਜਿਹੜੇ ਲੈ ਕੇ ਆਵਾਂਗੇ ਜੀ।
ਕਿਉਂਕਿ ਬੀਜੇਪੀ ਕਹਿ ਰਹੀ ਹੈ ਜੀ ਅਬ ਕੀ ਬਾਰ ਚਾਰ ਸੌ ਪਾਰ। ਔਰ ਜਿਹੜਾ ਆਪਾਂ ਸਾਡੇ ਜਿਹੜੇ ਦੇਸ਼ ਦੇ ਜਵਾਨ ਨੇ, ਜਿਹੜੇ ਕਿਸਾਨ ਤੇ ਜਵਾਨ ਹਮੇਸ਼ਾ ਇੱਕੋ ਹੀ ਨਾਰਾ ਲੱਗਦਾ ਜੀ, ਜੈ ਜਵਾਨ ਜੈ ਕਿਸਾਨ, ਔਰ ਇਹਨਾਂ ਨੇ ਜਵਾਨ ਦੇ ਨਾਲ ਜਿਹੜੀ ਅਗਨੀਵੀਰ ਯੋਜਨਾ ਲਿਆ ਕੇ ਉਹਦੇ ਨਾਲ ਤੁਹਾਨੂੰ ਲੱਗਦਾ ਨਹੀਂ ਜੀ ਵੀ ਇਹ ਕੋਝਾ ਮਜ਼ਾਕ ਕੀਤਾ ਜੀ ਇਹਨਾਂ ਨੇ?
ਹੂੰ ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਨੌਜਵਾਨ ਜਿਹੜੇ ਨੇ ਜਵਾਬ ਦੇਣ ਨੂੰ ਤਿਆਰ ਨੇ, ਜੋ ਫੈਸਲਾ ਕਰਤਾ ਕਰਤਾ ਜੀ।
ਕਿਉਂਕਿ ਇਹ ਕਹਿੰਦੇ ਜੀ ਤੇਰਾਂ ਜ਼ੀਰੋ, ਅਸੀਂ ਤੇਰਾਂ ਲੈ ਕੇ ਜਾਵਾਂਗੇ, ਸਾਰੇ ਵਿਰੋਧੀ ਕਹਿ ਰਹੇ ਨੇ, ਤੁਹਾਨੂੰ ਕੀ ਲੱਗਦਾ ਜੀ?
ਦੇਖੋ, ਇਹ ਤੇ ਲੋਕਾਂ ਨੇ ਫਤਵਾ ਦੇਣਾ, ਬਾਕੀ ਜਿਹੜੇ ਆਮ ਆਦਮੀ ਪਾਰਟੀ ਨੇ ਦੋਵਾਂ ਸਾਲਾਂ ਦੇ ਵਿੱਚ ਵਿੱਚ ਕੰਮ ਕੀਤੇ ਨੇ, ਉਹ ਕੰਮਾਂ ਦਾ ਜ਼ਰੂਰ ਰਿਜ਼ਲਟ ਜਿਹੜਾ ਮਿਲੂਗਾ ਜੀ।
ਧੰਨਵਾਦ ਬਾਈ ਜੀ।
ਬਹੁਤ ਬਹੁਤ ਮਿਹਰਬਾਨੀ।
ਸੋ ਇਹ ਸਨ ਅਮਨ ਸ਼ੈਰੀ ਕਲਸੀ, ਜਿਨ੍ਹਾਂ ਨੇ ਦੱਸਿਆ ਵੀ ਜੇ ਉਹ ਇਲਾਕੇ ਦੇ ਲੋਕ ਉਹਨਾਂ ਨੂੰ ਪ੍ਰਤੀਨਿਧੀ ਬਣਾ ਕੇ ਪਾਰਲੀਮੈਂਟ 'ਚ ਭੇਜਦੇ ਨੇ ਤਾਂ ਉਹ ਵਿਕਾਸ ਦੀਆਂ ਹਨੇਰੀਆਂ ਲਿਆ ਦੇਣਗੇ, ਕਿਉਂਕਿ ਜਿਹੜੇ ਫੰਡ ਨੇ ਕਿਤੇ ਨਾ ਕਿਤੇ ਜਿਹੜੇ ਰੁਕੇ ਨੇ, ਉਹਨਾਂ ਨੂੰ ਲਿਆਉਣ ਲਈ ਹੰਗਾਰਾ ਆਪਣੇ ਹੁਲਾਰਾ ਦੇਣਾ ਪੈਂਦਾ, ਔਰ ਹੁਲਾਰਾ ਤਾਂ ਹੀ ਆ ਸਕਦਾ ਜੋ ਐਜ਼ ਏ ਲੋਕ ਸਭਾ ਮੈਂਬਰ ਚੁਣ ਕੇ ਉੱਥੇ ਜਾਂਦੇ ਨੇ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਗੁਰਦਾਸਪੁਰ।
ਮੈਨੂੰ ਤਾਂ ਇੱਕ